ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਗੁਰੂ ਪਿਆਰੀ ਸੰਗਤ।
ਬਾਬਾ ਜੀ, ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆ ਰਹੇ ਹੋ?
ਇੱਥੇ 2 ਸਾਲਾਂ ਤੋਂ ਆ ਰਹੇ ਹਾਂ ਗੁਰੂ ਅਸੀਂ ਯੂਪੀ ਤੋਂ ਆਏ ਹਾਂ ਗੁਰੂ ਜ਼ਿਲ੍ਹਾ ਬਿਜਨੌਰ ਤੋਂ, ਜ਼ਿਲ੍ਹੇ ਬਿਜਨੌਰ ਤੋਂ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ? ਯੂਪੀ ਤੋਂ। ਦੇਖੋ, ਯੂਪੀ ਜਿਹੜੀ ਸੰਗਤ ਹੈ ਯੂਪੀ ਦੀ, ਜ਼ਿਲ੍ਹਾ ਬਿਜਨੌਰ।
ਹਾਂਜੀ।
ਕਰਨਾਲ ਤੋਂ ਅੱਗੇ ਜਾ ਕੇ ਯੂਪੀ ਜਿਹੜੀ ਸਟਾਰਟ ਹੋ ਜਾਂਦੀ ਹੈ, ਐਡੀ ਦੂਰੋਂ ਆਏ ਨੇ। ਸੋ ਆਪਾਂ ਉਹਨਾਂ ਦੇ ਜਿਹੜੇ ਵਿਚਾਰ ਨੇ ਉਹ ਸੁਣਦੇ ਹਾਂ। ਸਾਡੇ ਸਿੱਖੀ ਸਰੂਪ ਵਾਸਤੇ ਜਿਨ੍ਹਾਂ ਨੇ ਦਾੜ੍ਹੀ ਕਤਲ, ਕੇਸ ਨੇ ਜਿਹੜੇ ਕਤਲ ਕੀਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ, ਉਹਨੂੰ ਸੁਣਦੇ ਹਾਂ। ਹਾਂਜੀ ਸਰ।
ਉਹਨਾਂ ਬਾਰੇ ਕਹਿਣਾ ਚਾਹਾਂਗੇ ਕਿ ਆਪੋ ਆਪਣੇ ਬੱਚਿਆਂ ਨੂੰ ਘਰਾਂ ਦੇ ਵਿੱਚ ਇਹੋ ਕਹਿਣਾ ਚਾਹੀਦਾ ਕਿ ਕੇਸ ਨਹੀਂ ਕਤਲ ਕਰਵਾਉਣੇ ਚਾਹੀਦੇ।
ਜੀ।
ਅਸੀਂ ਪਹਿਲਾਂ ਭੁੱਲੇ ਰਹੇ, ਆਨੰਦਪੁਰ ਜਾਈਦਾ ਸੀ, ਐ ਮੇਲੇ ਤੇ ਨਹੀਂ ਪਰਦੇ ਅਸੀਂ ਆਉਣ ਲੱਗੇ, ਪਰ ਹੁਣ ਹਰ ਮੇਲੇ ਤੇ ਆਇਆ ਕਰਾਂਗੇ, ਇੰਨਾ ਆਨੰਦ ਆਇਆ।
ਅੱਛਾ ਜੀ।
ਪਰ ਪਿਛਲੇ ਸਾਲ ਦਾ ਬਿਲਕੁਲ ਜ਼ਿਆਦਾ, ਸਾਰੇ ਕੰਮ ਛੱਡ ਕੇ ਅਸੀਂ ਆ ਜਾਂਦੇ ਪਰਿਵਾਰ।
ਬਹੁਤ ਅਜੀਬ ਨਜ਼ਾਰਾ ਲੱਗਦਾ ਹੈ। ਦੇਖੋ ਦੋਸਤੋ, ਜਿਹੜਾ ਇੱਕ ਵਾਰੀ ਇਸ ਧਰਤੀ ਤੇ ਆ ਜਾਂਦਾ ਹੈ, ਉਹ ਬਾਰ-ਬਾਰ ਇਹੀ ਕਹਿੰਦਾ ਵੀ ਜਿੰਨਾ ਚਿਰ ਸਾਡੇ ਸਵਾਸ ਆਉਣਗੇ, ਜਿੰਨਾ ਚਿਰ ਅਸੀਂ ਜਿਹੜੀ ਸਾਡੀ ਉਮਰ ਹੈ ਭੋਗਾਂਗੇ, ਉਹ ਸੋਚਦੇ ਨੇ ਵੀ ਅਸੀਂ ਕਦੇ ਵਾਂਝੇ ਨਾ ਰਹਿ ਜਾਈਏ।
ਹਾਂਜੀ। ਹਾਂਜੀ।
ਹਰ ਸਾਲ ਦੀ ਤਰ੍ਹਾਂ ਉਹਦੀ ਇੱਛਾ ਬਣ ਜਾਂਦੀ ਹੈ ਇੱਥੇ ਪਹੁੰਚਣ ਦੀ।
ਹਾਂਜੀ, ਹਾਂਜੀ।
ਸੋ
ਬਹੁਤ ਆਨੰਦ ਆਉਂਦਾ ਇੱਥੇ ਵੇਖ ਕੇ, ਐਂ ਲੱਗਦਾ ਜਿਸ ਤਰ੍ਹਾਂ ਸਾਹਿਬਜ਼ਾਦੇ ਹੀ ਖੜੇ ਹੁੰਦੇ ਆ।
ਜਿਹੜਾ ਸਰੂਪ ਹੈ ਸਾਹਿਬਜ਼ਾਦਿਆਂ ਦਾ ਹੀ ਹੈ ਇਹ।
ਹਾਂਜੀ, ਸਰੂਪ ਹਾਂਜੀ, ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਤਿਆਰ ਕੀਤੀ ਹੋਈ ਹੈ। ਅੱਜ ਇਹਨਾਂ ਨੂੰ ਬੱਚਿਆਂ ਨੂੰ ਲਗਨ ਹੈ ਔਰ ਇਹ ਵੱਡੇ ਹੋ ਕੇ ਤਾਂ ਇਸੇ ਲਗਨ ਦੇ ਵਿੱਚ ਰਹਿਣਗੇ।
ਇਸੇ ਲਗਨ ਦੇ ਵਿੱਚ ਰਹਿਣ, ਕੇਸ ਨਹੀਂ ਕਤਲ ਕਰਵਾਉਣੇ ਚਾਹੀਦੇ। ਸਿੱਖੀ ਸਰੂਪ ਦੇ ਬਾਰੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਵੇਖੋ ਕੀ ਕੀ ਘਾਲਣਾ ਘਾਲੀਆਂ ਆਪਣੇ ਬਾਰੇ।
ਜੀ।
ਸਿਰਫ ਦਸਤਾਰ ਬਾਰੇ, ਸਿੱਖੀ ਬਾਰੇ, ਆ ਆਪਣਾ ਸਰੂਪ ਆ।
ਜੀ।
ਨਹੀਂ ਤੇ ਆਪਾਂ ਭਈਏ ਲੱਗਦੇ ਆ ਜੇ ਕੱਟੇ ਹੋਏ ਵਾਲ ਲੱਗਣ ਸਾਡੇ ਤੇ। ਅਸੀਂ ਭਈਏ ਜਾਪਦੇ ਆ ਖਲੋਤੇ ਭਈਆਂ ਚ, ਇੱਕ ਸਿੱਖ ਖਲੋਤਾ ਹੋਇਆ ਬੱਚਾ, ਲੱਖਾਂ ਦੇ ਵਿੱਚੋਂ ਅਲੱਗ ਪਛਾਣ ਹੋ ਜੂਗੀ।
ਦੋਸਤੋ, ਜੀ। ਜੀ, ਜੀ, ਜੀ।
ਕਰੋੜਾਂ ਦੇ ਵਿੱਚੋਂ ਵੀ ਪਛਾਣ ਹੋ ਸਕਦੀ ਆ ਕਿ ਸਿੱਖ ਦਾ ਬੱਚਾ।
ਦੋਸਤੋ, ਬਹੁਤ ਵੱਡੀ ਗੱਲ ਹੈ।
ਹਾਂਜੀ।
ਜਦੋਂ ਸਾਡੇ ਸਿਰ ਤੇ ਦਸਤਾਰ ਨਹੀਂ ਹੁੰਦੀ, ਅਸੀਂ ਇੱਕ ਰੁਮਾਲ ਬੰਨ੍ਹ ਲੈਂਦੇ ਹਾਂ ਜਾਂ ਸਿਰ ਤੇ ਸਾਡੇ ਕੇਸ ਕੱਟੇ ਹੁੰਦੇ ਨੇ, ਇੱਕ ਸਾਨੂੰ ਜਿਹੜਾ ਭਈਆਂ ਦੇ ਰੂਪ ਦੇ ਵਿੱਚੋਂ ਅਸੀਂ ਨਜ਼ਰ ਆਉਣ ਲੱਗੇ ਨੇ। ਸਾਡਾ ਖਾਲਸਾ ਜਿਹੜਾ ਲੱਖਾਂ ਦੇ ਵਿੱਚ ਨਹੀਂ, ਕਰੋੜਾਂ ਦੇ ਵਿੱਚੋਂ ਖੜਾ ਇਕੱਲਾ ਨਜ਼ਰ ਆਉਂਦਾ ਹੈ। ਸੋ ਭਾਈ ਸਾਹਿਬ ਨੇ ਜਿਹੜੇ ਇੰਨੇ ਸਾਨੂੰ ਸੋਹਣੇ ਸੋਹਣੇ ਸੰਦੇਸ਼ ਦਿੱਤੇ ਨੇ, ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।